ਅੱਛਾ, ਇਹ ਕਮਰਾ
ਆਇਆ।
ਹੈ। ਇੱਥੇ ਸੌਂਦੇ ਆ।
ਉਹ ਉੱਥੇ ਲਾਇਆ ਇਹਨਾਂ ਨੇ ਬੈੱਡ ਪਰ।
ਹੂੰ।
ਕਿਉਂ ਗਏ ਕੱਪੜੇ ਸਾਰੇ ਭਿੱਜ ਗਏ।
ਹੈ।
ਸਾਰੇ ਖਰਾਬ ਹੋ ਗਏ ਬੈੱਡ।
ਬੰਦੇ ਵੀ ਟੁੱਟੇ ਹੋਏ ਸਾਰੇ।
ਆਪਾਂ ਤੇ ਵੀ ਆ ਲਾਗੇ ਖੜਾ, ਹਰ ਕੰਮ ਦੇ ਵਿੱਚ ਇਹਨੂੰ ਪਹਿਲ ਦੇ ਆਧਾਰ ਤੇ ਰੱਖਿਆ। ਖਰਾਬੇ 'ਚ ਵੀ ਆ, ਤੁਹਾਡੀ ਸੇਵਾ ਦੇ ਵਿੱਚ ਵੀ ਇਹਦਾ ਨਾਂ ਲਿਖਿਆ। ਜ਼ਮੀਨ ਵੀ ਕਿੱਲਾ ਕੁ ਜ਼ਮੀਨ ਨਹੀਂ ਹੈਗੀ ਚਾਹੀਦੀ। ਮਾੜਾ ਮੋਟਾ
ਬਾਹਲਾ ਹੀ ਥੱਲੇ ਨੀਵਾਂ। ਇੱਥੇ ਤਾਂ ਪਾਣੀ ਜਦੋਂ ਆਉਂਦਾ ਹੋਣਾ, ਪਾਣੀ ਥੱਲੇ ਆ ਜਾਂਦਾ ਹੋਣਾ ਭੈਣੇ।
ਜਦੋਂ ਮੀਂਹ ਪੈਂਦਾ ਭਰ ਜਾਂਦਾ। ਆਹ ਟੋਆ ਮਾਰਿਆ ਕੱਢਣ ਨੂੰ, ਆਹ ਟੋਆ ਮਾਰਿਆ।
ਹੈ, ਹੋਰ ਪਾਣੀ ਵੜ ਜਾਂਦਾ ਹੋਣਾ। ਮੈਂ ਤਾਂ ਕਿਹਾ ਪਤਾ ਨਹੀਂ ਕਿੱਦਾਂ।
ਪਾਣੀ ਅੰਦਰ ਵੜ ਚੜ ਜਾਂਦਾ। ਆਹ ਸੌਂਦੇ ਇੱਥੇ।
ਅੱਛਾ, ਆਹ ਸੌਂਦੇ। ਆਹ ਦੇਖੋ, ਅੱਜ ਦੇ ਸਮੇਂ 'ਚ ਵੀ ਆ ਵੀ ਇੱਕ ਗੁਰਸਿੱਖ ਦੀ ਹੈਗਾ ਹੈ।
ਸਹੀ ਗੱਲ।
ਦੇਖੋ ਨਾ, ਆ ਟੀਨਾਂ ਪਈਆਂ, ਫੱਟੇ ਯਾਰ।
ਰਸੋਈ ਵੀ ਇਹੀ ਆ।
ਹੈਂ, ਇਹੀ ਰਸੋਈ, ਇੱਥੇ ਹੀ ਖਾਣਾ ਬਸ। ਮੈਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਲੋੜਵੰਦ ਅੱਜ ਸਾਰੇ ਹੀ ਆਪਾਂ ਇੱਕ ਮੁੱਠ ਹੋ ਕੇ ਹਨਾ ਕੀਤੀ ਆ, ਹੜ੍ਹਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਹਿਯੋਗ ਹੋਇਆ। ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ, ਜਿੰਨਾ ਸਹਿਯੋਗ ਅ, ਸਾਡੇ ਐਨ ਆਰ ਆਈਆਂ ਨੇ ਪਿੰਡ ਪਿੰਡਾਂ ਦੇ ਵਿੱਚੋਂ ਸੇਵਾਵਾਂ ਇਕੱਠੀਆਂ ਹੋ ਕੇ ਗਈਆਂ। ਪਰ ਮੈਂ ਇੱਕ ਦੇਖਦਾ, ਇਦਾਂ ਪਿੰਡਾਂ ਦੇ ਵਿੱਚ ਵੀ ਆਪਾਂ ਦੇਖੀਏ, ਇਦਾਂ ਦੇ ਕਈ ਗੁਰਸਿੱਖ ਪਰਿਵਾਰ, ਕਈ ਸਾਡੇ ਆਪਣੇ ਜਿਹੜੇ ਆ ਇਦਾਂ ਦੀਆਂ ਹਾਲਾਤਾਂ 'ਚ ਵੀ ਰਹਿ ਰਹੇ ਆ। ਜਿਹੜੇ ਮੈਨੂੰ ਦੇਖੋ, ਆ ਥੱਲੇ ਦੇਖੋ, ਕਿੰਨਾ ਥੱਲੇ ਕਮਰਾ ਆ ਜਿੱਥੇ ਸੌਂਦੇ ਆ। ਉਹ ਦੇਖੋ ਪਾਣੀ ਭਰ ਜਾਂਦਾ, ਉਹ ਮੈਨੂੰ ਲੱਗਦਾ ਸਾਰੇ ਕਮਰੇ 'ਚ ਪਾਣੀ ਭਰਦਾ ਹੋਊਗਾ। ਤੇ ਇੱਥੇ ਦੇਖੋ ਉੱਪਰ ਹਾਲਾਤ, ਤੇ ਟੀਨਾਂ ਪਈਆਂ, ਇੱਧਰਲੇ ਪਾਸੇ ਫੱਟੇ ਪਾਏ ਹੋ ਆ, ਆ ਫੱਟੇ ਪਾਏ ਹੋ, ਤੇ ਇੱਥੇ ਹੀ ਰਸੋਈ ਆ ਤੇ ਇੱਥੇ ਹੀ ਸਾਰਾ ਕੁਝ ਆ। ਤੇ ਬਾਥਰੂਮ ਬਾਥਰੂਮ ਹੈ ਹੀ ਨਹੀਂ। ਅੱਛਾ, ਕੀ ਕੰਮ ਕਰਦਾ? ਅਹ,
ਰੇਹੜੀ ਲਾ ਸਬਜ਼ੀ ਵੇਚਣੀ।
ਸਬਜ਼ੀ ਵੇਚਦਾ। ਕਿੰਨੇ ਬੱਚੇ ਨੇ?
ਦੋ ਜੀ।
ਦੋ ਬੇਟੇ?
ਹਾਂਜੀ।
ਅੱਛਾ ਅੱਛਾ। ਛੋਟੇ ਆ?
ਹਾਂਜੀ, ਛੋਟੇ ਇੱਕ ਆਹ ਦੇਖੋ।
ਪੜ੍ਹਦੇ ਆ? ਆ ਜਾ ਪੁੱਤ, ਆ ਜਾ, ਆ ਜਾ ਇੱਧਰ ਆ ਮੇਰਾ ਪੁੱਤ।
ਇੱਕ ਆਹ
ਉਹ ਬੱਲੇ, ਕਿੰਨੇ ਵੀ ਪੜ੍ਹਦਾ? ਕੇਸ ਰੱਖਿਆ ਨਾ ਪੁੱਤ ਮੇਰੇ ਨੇ।
ਨਹੀਂ ਨਹੀਂ, ਮੁੰਡਾ ਸਰਦਾਰ ਮਾ- ਮਾ- ਮਾਤਾ ਵੀ ਅੰਮ੍ਰਿਤ ਛਕਿਆ।
ਨਹੀਂ, ਹਾਂ, ਹਾਂ, ਅੰਮ੍ਰਿਤ ਛਕਿਆ। ਹੱਦ ਹੋ ਗਈ ਯਾਰ, ਅੰਮ੍ਰਿਤਧਾਰੀ ਪਰਿਵਾਰ ਹੋਵੇ ਤੇ ਦੇਖੋ ਹਾਲਾਤ। ਮੈਂ ਕਹਿੰਦਾ ਇੱਥੇ ਇੰਨੀ ਕੀ ਜਗ੍ਹਾ ਹੀ।
ਹਾਂਜੀ।
ਠੀਕ ਹੈ, ਚਲੋ ਨਿੱਕੂ ਭਾਈ ਦਾ ਹੁਣ ਕਮਰਾ ਪਾ ਦਈਏ। ਹੁਣ ਪਾ ਦਈਏ ਕਮਰਾ ਫਿਰ, ਹੈ ਸੋਹਣਾ ਜਿਹਾ। ਚਲੀਏ, ਠੀਕ ਆ?
ਠੀਕ।
ਪਾ ਦਈਏ ਕਮਰਾ ਫਿਰ।
ਇਹ ਬਾਬੇ ਦੀ ਕਿਰਪਾ ਆ, ਪਰਮਾਤਮਾ ਦੀ।
Baba Deep Singh ਦੀ ਕਿਰਪਾ ਬਾਬਾ ਦੀਪ ਸਿੰਘ ਨੇ ਪਾਉਣਾ। ਠੀਕ ਆ ਕਿ ਨਹੀਂ?
ਕੋਈ ਸਪੈਸ਼ਲ ਨਹੀਂ ਆਏ, ਇਹ ਤਾਂ ਖਾਦ ਲਾਉਣ ਆਏ।
ਇੱਧਰ ਖਾਦ ਵੰਡਣ ਆਏ ਤੇਰੇ ਪਿੰਡ।
ਤੇ ਵੇਲਾ ਪਰਮਾਤਮਾ।
ਇਹ ਇਹਦੇ ਖਾਦ ਵੰਡਣ ਆਏ ਤੇ ਜਿਹੜੇ ਤੇ ਝੋਨਾ ਮਰਿਆ ਤੇ ਮੈਨੂੰ ਆ ਦਿਖਾਇਆ ਨਿੱਕੂ, ਕਹਿੰਦਾ ਕਿ ਤੈਨੂੰ ਘਰ ਦਿਖਾ ਦੇ। ਬਾਕੀ ਘਰ ਬਹੁਤ ਹਾਲਾਤ ਯਾਰ ਇਹ।
ਹਾਂ ਅੱਛਾ ਠੀਕ ਆ। ਲਓ ਸਾਡੇ ਭਾਜੀ ਖਾਦ ਵੰਡਣਾ ਸੀ, ਦਸ ਹਜ਼ਾਰ ਰੁਪਇਆ ਇਹਦੇ ਵਿੱਚ ਸੇਵਾ ਦੇ ਵਿੱਚ ਸਾਡਾ ਭਰਾ। ਹਾਂ ਉਦੋਂ ਕਰ ਫੜਾ ਦੋ, ਫੜਾ ਦੋ ਇਹਨਾਂ ਨੂੰ, ਇਹਦੇ ਕੋਲ ਚਲੋ ਬਣਾਉਣਾ।
ਨਹੀਂ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਹਾਂ ਜਦੋਂ ਸਟਾਰਟ ਕਰਾਂਗੇ ਨਾ ਤੁਹਾਨੂੰ ਦੱਸ ਦਿਆਂ, ਕੋਈ ਰੌਲਾ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ, ਹਾਂ ਆਪਾਂ ਜਦੋਂ ਸਟਾਰਟ ਕਰਨਾ। ਇੱਕ ਕਮਰਾ ਇਹਦੇ ਵਿੱਚ ਜਿਹੜਾ ਅੱਜ ਦੇ ਹਾਲਾਤ ਦੇ ਵਿੱਚ ਇਹ ਤੁਹਾਡੇ ਹੀ ਆ, ਤੁਹਾਡੇ ਸਾਰੇ ਐਨ ਆਰ I ਵੀਰਾਂ ਦੇ ਜਿਹੜਾ ਸਹਿਯੋਗ ਤੁਸੀਂ ਸੰਸਥਾ ਦਾ ਕਰ ਰਹੇ ਹੋ।
ਹੂੰ ਜਦੋਂ ਜਿੱਦਾਂ ਮਰਜ਼ੀ ਕਰੋ ਭਾਜੀ।
ਇੱਥੇ ਹੁਣ ਕਮਰਾ ਬਣਾਵਾਂਗੇ ਛੋਟਾ ਜੀ, ਕਿਚਨ ਬਣਾਵਾਂਗੇ ਨਾਲ, ਤੇ ਇੱਕ ਬਾਥਰੂਮ ਬਾਹਰ ਛੋਟਾ ਬਣਾਵਾਂਗੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਹਾਲਾਤ ਤੁਸੀਂ ਦੇਖੇ ਹੀ ਆ ਜੋ ਕੀ ਹਾਲਾਤ ਆ ਇੰਨੀ ਕੁ ਜਗ੍ਹਾ ਦੇ ਵਿੱਚ ਇਹ ਪਰਿਵਾਰ ਰਹਿਣਾ, ਸਾਡੀ ਭੈਣ ਅੰਦਰ ਆ, ਥੱਲੇ ਟੋਏ ਦੇ ਵਿੱਚ ਦੇਖੋ ਕੀ ਹਾਲਾਤ ਆ। ਇੱਕ ਸਬਜ਼ੀ ਵੇਚਦਾ ਆ, ਰੇਹੜੀ ਆ, ਆਹ ਆਹ ਰੇਹੜੀ ਆ, ਰੇਹੜੀ ਤੇ ਵਿਚਾਰਾ ਕਰਦਾ ਕੰਮ ਜਾਂਦਾ ਜਿੰਨੀ ਕੁ ਵੀ। ਮੈਨੂੰ ਲੱਗਦਾ ਅੱਜ ਵੇਚ ਗਿਆ ਸੀ ਅੱਜ ਮੇਰਾ ਵੀਰ। ਹਾਂ ਅੱਜ ਗਿਆ ਨਹੀਂ, ਕੀ ਹੋ ਗਿਆ?
ਉਹ ਜਦੋਂ ਉਹਦੇ ਕੋਲ ਪੈਸੇ ਉਹਦੇ ਫਿਰ ਸਬਜ਼ੀ ਲਿਆਉਂਦਾ।
ਅੱਛਾ ਜਦੋਂ ਪਏ ਹੋਣੇ ਸਬਜ਼ੀ ਫੇਰ ਲਿਆਉਣੀ।
ਆ ਭਾਜੀ ਦਸ ਹਜ਼ਾਰ ਰੁਪਈਆ ਇਹਨਾਂ ਦਾ, ਇਹਨਾਂ ਵੱਲੋਂ ਸੇਵਾ ਆ ਗਿਆ ਭਰਾਵਾਂ ਵੱਲੋਂ, ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਹਾਂ ਵਾਹਿਗੁਰੂ, ਚੱਲ ਚਲੋ ਇਹ ਤਾਂ ਬਹੁਤ ਬਹੁਤ ਧੰਨਵਾਦ ਪਤਿਆਲ ਪਿੰਡ ਦੀ ਸੰਗਤਾਂ ਵੱਲੋਂ। ਪਹਿਲਾਂ ਵੀ ਸੌ ਬੋਰਾ ਤੇ ਦਿੱਤਾ ਹਨਾ, ਤੇ ਸੌ ਬੋਰਾ ਪਹਿਲਾਂ ਵੀ ਸਾਰੀਆਂ ਸੰਗਤਾਂ ਲਾਚੋਵਾਲ ਲਾਗੇ ਪਿੰਡ ਆ, ਤੇ ਉਹ ਡਾਇਰੀ ਦੇ ਕੇ ਚੱਲੇ ਆ।
ਹਾਂਜੀ ਹਾਂਜੀ।
ਤੇ ਹੁਣ ਇੱਥੇ ਘਰ ਦੇ ਵਿੱਚ ਸੇਵਾਵਾਂ ਦਾ ਕਹਿੰਦੇ ਦਸ ਹਜ਼ਾਰ ਰੁਪਈਆ ਹੁਣ ਇਹ ਟਾਈਮ ਇਸੇ ਟਾਈਮ ਪਹਿਲਾਂ ਦੇਤਾ ਸਰਪੰਚ ਸਾਹਿਬ ਨੂੰ। ਜਲਦੀ ਸਰਪੰਚ ਸਾਹਿਬ
ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਜਦੋਂ ਕੰਮ ਸ਼ੁਰੂ ਕਰੂੰਗੇ ਦਿਓ, ਕਹਿੰਦੇ ਨਹੀਂ ਤੁਸੀਂ ਲੈ ਲਓ ਕੋਈ ਨਹੀਂ ਵੀ ਦਸ ਹਜ਼ਾਰ।
ਹਾਂ, ਤੇ ਆਪਾਂ ਇਹ ਕੰਮ ਜਲਦੀ ਸਟਾਰਟ ਕਰਨਾ। ਤੂੰ ਲ- ਬਣਾ ਲਾ ਮਿਸਤਰੀ ਦਾ ਜੋ ਇਹਦਾ ਬਣਦੀ ਜਿੱਦਾਂ ਸਟਾਰਟ ਕਰਕੇ ਆਪਾਂ ਸ਼ੁਰੂ ਕਰੀਏ।
ਮੈਂ ਕਿਹਾ ਕਰਵਾ ਦਿੰਦੇ ਜੀ, ਇੱਕ ਦੋ ਦਿਨਾਂ ਵਿੱਚ ਕਰਵਾ ਦਿੰਦੇ।
ਠੀਕ ਆ, ਠੀਕ ਆ, ਪੜ੍ਹਨਾ ਆ ਮੇਰਾ ਪੁੱਤ, ਠੀਕ ਆ।
ਠੀਕ, ਜਿੰਨੀ ਰੇਤਾ ਲੱਗ ਜਵੇ, ਜਿੰਨੀ ਰੇਤਾ ਲੱਗ ਜਵੇ ਮਿੱਟੀ ਮੇਰੇ ਵੱਲੋਂ ਸੇਵਾ ਹੈ।
ਵਾਹਿਗੁਰੂ ਵਾਹਿਗੁਰੂ, ਨਹੀਂ, ਬਿਲਕੁਲ ਬਿਲਕੁਲ। ਤੇ ਠੀਕ ਆ ਪੁੱਤ, ਪੜ੍ਹਨਾ ਮੇਰਾ ਪੁੱਤ, ਕਿੱਥੇ ਪੜ੍ਹਦਾ ਦੱਸ? ਅੱਛਾ ਰੜੇ ਪੜ੍ਹਦਾ, ਚੱਲ ਠੀਕ ਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।